ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਿਆਸੀ ਸਰਗਰਮੀਆਂ ਵੱਧਦੀਆਂ ਜਾ ਰਹੀਆਂ। ਗੱਲ ਕਾਂਗਰਸ ਪਾਰਟੀ ਦੀ ਤੇ ਕਾਂਗਰਸ ਪਾਰਟੀ ਦੇ ਵਿੱਚ ਇੱਕ ਵਾਰ ਫਿਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ ਪਹਿਲੀ ਪਸੰਦ ਬਣ ਚੁੱਕੇ ਨੇ। ਖਾਸ ਕਰਕੇ ਪੰਜਾਬ ਦੀਆਂ 13 ਸੀਟਾਂ ਚੋਂ 4 ਰਾਖਵੀਆਂ ਸੀਟਾਂ ਨੇ, ਜਿਨ੍ਹਾਂ ਦੇ ਵਿੱਚ ਜਲੰਧਰ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਤੇ ਫਰੀਦਕੋਟ। ਤੇ ਇਹਨਾਂ ਚਾਰਾਂ ਸੀਟਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਥੋਂ ਦੇ ਜਿਹੜੇ ਲੀਡਰ ਨੇ ਤੇ ਵਰਕਰ ਨੇ, ਉਹਨਾਂ ਦੀ ਇਹੀ ਪਸੰਦ ਆ ਕਿ ਰਾਖਵੀਂ ਸੀਟ ਤੋਂ ਚਰਨਜੀਤ ਸਿੰਘ ਚੰਨੀ ਨੂੰ ਹੀ ਲੜਾਇਆ ਜਾਵੇ। ਹਰ ਕੋਈ ਕਹਿੰਦਾ, ਜਲੰਧਰ ਵਾਲੇ ਕਹਿੰਦੇ ਕਿ ਚੰਨੀ ਨੂੰ ਇੱਥੋਂ ਲੜਾਇਆ ਜਾਵੇ, ਫਤਿਹਗੜ੍ਹ ਸਾਹਿਬ ਵਾਲੇ ਕਹਿੰਦੇ ਕਿ ਇੱਥੋਂ ਲੜਾਇਆ ਜਾਵੇ, ਜਲੰਧਰ ਵਾਲੇ ਕਹਿੰਦੇ ਇੱਥੋਂ ਲੜਾਇਆ ਜਾਵੇ, ਹੁਸ਼ਿਆਰਪੁਰ ਵਾਲੇ ਤੇ ਫਰੀਦਕੋਟ ਵਾਲਿਆਂ ਦੀ ਵੀ ਮੰਗ ਆ ਕਿ ਚਰਨਜੀਤ ਸਿੰਘ ਚੰਨੀ ਨੂੰ ਹੀ ਸਾਡੇ ਹਲਕੇ ਚੋਂ ਚੋਣ ਲੜਾਈ ਜਾਵੇ। ਚਰਨਜੀਤ ਸਿੰਘ ਚੰਨੀ ਨੇ ਸੀਟਾਂ 4 ਨੇ ਤੇ ਪਸੰਦ ਰਾਖਵੀਆਂ ਸੀਟਾਂ ਤੋਂ ਚਰਨਜੀਤ ਸਿੰਘ ਚੰਨੀ ਬਣੇ ਹੋਏ ਨੇ। ਹਾਲਾਂਕਿ 111 ਦਿਨ ਦੀ ਸਰਕਾਰ ਚਲਾਉਣ ਦਾ ਹੀ ਚਰਨਜੀਤ ਸਿੰਘ ਚੰਨੀ ਨੂੰ ਮੌਕਾ ਮਿਲਿਆ ਸੀ। ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਮੁੱਖ ਮੰਤਰੀ ਬਣੇ ਨੇ ਤੇ ਕਾਫੀ ਉਹਨਾਂ ਦੀ ਸਿਆਸੀ ਅਖਾੜਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਚੁੱਕੇ ਨੇ ਸੀ। ਉਹ ਵੱਖਰੀ ਗੱਲ ਹੈ ਕਿ ਬਾਅਦ ਚ ਉਹਨਾਂ ਦੇ ਭਾਂਜੇ ਕਰਕੇ ਅਜਿਹੇ ਉਹਨਾਂ ਤੇ ਧੱਬੇ ਲੱਗੇ ਹੈਗੇ ਜਿਹੜੇ ਹਾਲੇ ਤੱਕ ਦਾਗ ਧੋਤੇ ਨਹੀਂ ਰਹੇ। ਉਸ ਤੋਂ ਬਾਅਦ ਇੱਕ ਅਜਿਹੀ ਲਹਿਰ ਬਣਦੀ, ਉਸ ਲਹਿਰ ਦੇ ਵਿੱਚ ਕਾਂਗਰਸ ਪਾਰਟੀ ਵੀ ਆਈ, ਝੱਖੜ ਦੇ ਵਿੱਚ ਉੱਠ ਜਾਂਦੇ ਨੇ ਤੇ ਖੁਦ ਚਰਨਜੀਤ ਸਿੰਘ ਚੰਨੀ ਆਪਣੀ ਜੱਦੀ ਸੀਟ ਚਮਕੌਰ ਸਾਹਿਬ ਤੋਂ ਵੀ ਹਾਰ ਜਾਂਦੇ ਨੇ ਤੇ ਨਾਲ ਦੀ ਨਾਲ ਭਦੌੜ ਤੋਂ ਵੀ ਉਹ ਹਾਰ ਜਾਂਦੇ ਨੇ। ਹਾਲਾਂਕਿ ਉਸ ਸਮੇਂ ਰਾਹੁਲ ਗਾਂਧੀ ਨੇ ਮੁੜ ਤੋਂ ਚਰਨਜੀਤ ਚੰਨੀ ਨੂੰ 2022 ਦਾ ਚਿਹਰਾ ਬਣਾਇਆ ਸੀ ਤੇ ਬਹੁਤ ਸਾਰੇ ਲੀਡਰ ਨਾਰਾਜ਼ ਹੋ ਗਏ ਸੀ। ਹਾਲਾਂਕਿ ਕਾਂਗਰਸ ਪਾਰਟੀ ਦੀ ਅੰਦਰੂਨੀ ਲੜਾਈ ਕਾਰਨ ਹੀ ਕਾਂਗਰਸ ਪਾਰਟੀ ਨੂੰ ਅੱਜ 18 ਸੀਟਾਂ ਦਾ ਮੂੰਹ ਦੇਖਣਾ ਪੈ ਰਿਹਾ ਤੇ ਵਜ੍ਹਾ ਉਹ ਖੁਦ ਨੇ। ਪਰ ਹੁਣ ਕਿਉਂਕਿ ਲੋਕ ਸਭਾ ਚੋਣਾਂ ਨੇ, ਇੱਕ ਇੱਕ ਸੀਟ ਦਾ ਮੁੱਲ ਆ, ਉਧਰ ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਕਹਿ ਦਿੱਤਾ ਕਿ ਇਸ ਵਾਰ ਐਨਡੀਏ ਦੀਆਂ 400 ਤੋਂ ਵੱਧ ਸੀਟਾਂ ਆਉਣਗੀਆਂ। ਹੁਣ ਚਰਚਾ ਹੈ ਕਿ ਇੱਕ ਇੱਕ ਸੀਟ ਦਾ ਮੁੱਲ ਪਏਗਾ ਤੇ ਕਾਂਗਰਸ ਪਾਰਟੀ ਵੱਲੋਂ ਵੀ ਪੰਜਾਬ ਦੇ ਵਿੱਚ ਜਿਹੜਾ ਚਰਚਾ, ਬਹੁਤ ਸਾਰੇ ਅਸੀਂ ਪਹਿਲਾਂ ਉਮੀਦਵਾਰਾਂ ਦਾ ਜ਼ਿਕਰ ਕਰ ਚੁੱਕੇ ਕਿ ਕਿਹੜੀ ਸੀਟ ਤੋਂ ਕਿਹੜੇ-ਕਿਹੜੇ ਸੰਭਾਵੀ ਉਮੀਦਵਾਰ ਹੋ ਸਕਦੇ ਨੇ, ਪਰ ਚਾਰ ਜਿਹੜੇ ਰਾਖਵੇਂ ਹਲਕੇ ਨੇ ਉਹਨਾਂ ਦੇ ਵਿੱਚ ਆਖਰ ਚਰਨਜੀਤ ਸਿੰਘ ਚੰਨੀ ਕਿਉਂ ਪਹਿਲੀ ਪਸੰਦ ਬਣੇ ਹੋਏ ਨੇ? ਗੱਲ ਅਜਿਹੀ ਇਹ ਹੈ ਕਿ ਕਾਂਗਰਸ ਪਾਰਟੀ ਵੱਲੋਂ ਦੇਸ਼ ਭਰ ਦੇ ਵਿੱਚ ਇੱਕ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਜਾਂ ਰਾਖਵੇਂ ਜਿਹੜਾ ਵਰਗ ਆ ਉਹਨਾਂ ਦੇ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਲੋਕ ਜੁੜੇ ਨੇ, ਉਹਨਾਂ ਨੂੰ ਲੈ ਕੇ ਇੱਕ ਲੀਡਰਸ਼ਿਪ ਡਿਵੈਲਪਮੈਂਟ ਮਿਸ਼ਨ ਸ਼ੁਰੂ ਕੀਤਾ, ਜਿਹਨੂੰ LDM ਕਹਿੰਦੇ ਨੇ। ਉਸ LDM ਮਤਲਬ ਜਿਹੜਾ ਵਾ ਲੀਡਰਸ਼ਿਪ ਡਿਵੈਲਪਮੈਂਟਲ ਮਿਸ਼ਨ, ਉਹਦੇ ਚੱਲਦੇ ਆ ਕਿਉਂਕਿ ਪੰਜਾਬ ਦੇ ਵਿੱਚ ਚਾਰ ਜਿਹੜੇ ਨੇ ਉਹ ਰਾਖਵੇਂ ਹਲਕੇ ਨੇ ਤੇ ਪੰਜਾਬ 'ਚ ਇੱਕ ਲੋਕ ਸਭਾ ਹਲਕੇ ਦੇ ਅਧੀਨ 9 ਵਿਧਾਨ ਸਭਾ ਹਲਕੇ ਆਉਂਦੇ ਨੇ ਤੇ ਹਰ 9 ਹਲਕਿਆਂ ਦੇ ਵਿੱਚ ਇੱਕ ਇੱਕ ਜਿਹੜਾ ਵਾ ਉਹ ਇੰਚਾਰਜ ਲਗਾਇਆ ਹੋਇਆ। ਤੇ ਇਸ ਕਰਕੇ ਕੁੱਲ ਅਗਰ ਗੱਲ ਕੀਤੀ ਜਾਵੇ ਤਾਂ ਫਿਰ 36 ਅਜਿਹੇ ਇੰਚਾਰਜ ਲਗਾਏ ਗਏ ਨੇ, ਹਰ ਲੋਕ ਸਭਾ ਹਲਕੇ ਦੇ ਪਿੱਛੇ 9 ਜਾਣੇ, ਤੇ ਫਿਰ 4 ਲੋਕ ਸਭਾ ਹਲਕਿਆਂ ਦੇ ਇੱਕ ਕੋਆਰਡੀਨੇਟਰ ਵੀ ਲਗਾਇਆ, ਤਾਲਮੇਲ ਇੰਚਾਰਜ ਵੀ ਲਗਾਇਆ। ਕੁੱਲ 40 ਜਾਣੇ ਨੇ ਤੇ ਇਹਨਾਂ 40 ਜਾਣਿਆਂ ਦੀ ਮੀਟਿੰਗ ਕੀਤੀ ਗਈ ਆ। ਕਾਂਗਰਸ ਪਾਰਟੀ ਦੇ ਜਿਹੜੇ ਸੈਂਟਰ ਦੇ ਵਿੱਚ ਵੱਡੇ ਲੀਡਰ ਨੇ, ਜਿਹੜੇ ਰਾਹੁਲ ਗਾਂਧੀ, ਸੋਨੀਆ ਗਾਂਧੀ ਪਰਿਵਾਰ ਦੇ ਨਾਲ ਕਰੀਬੀ ਮੰਨੇ ਜਾਂਦੇ ਨੇ, k raju ਹੋਣਾਂ ਨੇ ਪੰਜਾਬ ਦਾ ਦੌਰਾ ਕੀਤਾ ਤੇ ਉਹਨਾਂ ਨੇ ਜਿਹੜੇ ਇਹ 40 ਜਾਣੇ ਨੇ, ਜਿਹਦੇ ਚ ਹਲਕਿਆਂ ਦੇ ਇੰਚਾਰਜ ਤੇ ਕੋਆਰਡੀਨੇਟਰ, ਇਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਕਿ ਆਖਰ ਜਿਹੜੇ ਨੇ ਪੰਜਾਬ ਦੇ ਵਿੱਚ ਵਸਦਾ ਐਸਸੀ ਭਾਈਚਾਰਾ, ਉਹਨਾਂ ਨੂੰ ਕਿਵੇਂ ਕਾਂਗਰਸ ਪਾਰਟੀ ਨਾਲ ਮੁੜ ਤੋਂ ਜੋੜਿਆ ਜਾਵੇ ਤੇ ਕਿਹੜੇ-ਕਿਹੜੇ ਲੀਡਰ ਸੰਭਾਵੀ ਉਮੀਦਵਾਰ ਹੋ ਸਕਦੇ ਨੇ। ਤੇ ਇਸ ਮੀਟਿੰਗ ਦੇ ਵਿੱਚ ਚਰਚਾ ਇਹੋ ਹੋਈ ਆ। ਜਦ ਜਲੰਧਰ ਦੀ ਗੱਲ ਕੀਤੀ ਗਈ ਹੈ ਤੇ ਜਲੰਧਰ ਤੋਂ ਆਵਾਜ਼ ਉੱਠੀ, ਜਿਹੜੇ ਕੋਆਰਡੀਨੇਟਰ ਜਾਂ ਜਿਹੜੇ ਇੰਚਾਰਜ ਆਏ ਸੀ, 9 ਜਾਣੇ ਹਲਕਿਆਂ ਦੇ ਇੰਚਾਰਜ, ਇੱਕ ਕੋਆਰਡੀਨੇਟਰ, ਕਿ ਇੱਥੋਂ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਨੂੰ ਹੀ ਚੋਣ ਲੜਾਈ ਜਾਵੇ ਤਾਂ ਰਿਜ਼ਲਟ ਬਹੁਤ ਵਧੀਆ ਆਉਣਗੇ। ਅਗਰ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਲੜਦੇ ਨੇ ਤੇ ਨਾਲ ਦੀ ਸੀਟ ਹੁਸ਼ਿਆਰਪੁਰ ਤੇ ਵੀ ਅਸਰ ਪਏਗਾ ਔਰ ਨਾਲ ਖਡੂਰ ਸਾਹਿਬ ਦਾ ਏਰੀਆ ਪੈਂਦਾ, ਉੱਥੇ ਵੀ ਅਸਰ ਪਏਗਾ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੂੰ ਪਹਿਲਾਂ ਵੀ ਚੋਣ ਲੜਾਉਣ ਦੀ ਇੱਛਾ ਸੀ ਜਦੋਂ ਚੌਧਰੀ ਸੰਤੋਖ ਸਿੰਘ ਦੀ ਮੌਤ ਹੋ ਜਾਂਦੀ, ਲੇਕਿਨ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਅਜਿਹੀ ਗੋਟੀਆਂ ਫਿੱਟ ਕੀਤੀਆਂ ਗਈਆਂ ਜਿਸ ਕਰਕੇ ਚਰਨਜੀਤ ਚੰਨੀ ਨੂੰ ਉਸ ਉਮੀਦਵਾਰ ਦੀ ਸੂਚੀ ਚੋਂ ਬਾਹਰ ਹੀ ਕੱਢ ਦਿੱਤਾ ਗਿਆ ਤੇ ਨੰਬਰ 2 ਵਾਲੇ ਨੂੰ ਜਿਹੜੀ ਆ ਉਹ ਟਿਕਟ ਦਵਾਈ ਗਈ। ਚਰਚਾ ਤੇ ਇਹ ਵੀ ਹੈ ਕਿ ਕਾਂਗਰਸ ਪਾਰਟੀ ਦੇ ਲੀਡਰ ਨਹੀਂ ਚਾਹੁੰਦੇ ਸੀ ਕਿ ਚਰਨਜੀਤ ਚੰਨੀ ਉੱਥੋਂ ਚੋਣ ਲੜੇ, ਕਿਉਂਕਿ ਜੇ ਚਰਨਜੀਤ ਸਿੰਘ ਚੰਨੀ ਚੋਣ ਲੜਦੇ ਤੇ ਲਾਜ਼ਮੀ ਤੌਰ ਤੇ ਉਹ ਫਿਰ ਤੋਂ ਪੰਜਾਬ ਦਾ ਇੱਕ ਵੱਡਾ ਚਿਹਰਾ ਬਣ ਕੇ ਉੱਭਰ ਸਕਦੇ ਸੀ। ਲੇਕਿਨ ਕਾਂਗਰਸ ਪਾਰਟੀਆਂ ਦੀ ਆਪਸੀ ਖਿੱਚੋਤਾਣ ਕਰਕੇ, ਆਪਸੀ ਕੁਰਸੀ ਦੀ ਭੁੱਖ ਕਰਕੇ ਜਲੰਧਰ ਜਿਹੜੀ ਸੀਟ ਆ ਕਾਂਗਰਸ ਪਾਰਟੀ ਜਿਮਨੀ ਚੋਣ ਜਿੱਤਦੀ ਜਿੱਤਦੀ ਹਾਰ ਗਈ। ਰਿਜ਼ਲਟ ਇਹ ਸੀ ਕਿ ਅਗਰ ਚਰਨਜੀਤ ਸਿੰਘ ਚੰਨੀ ਜਿਹੜੀ ਪਹਿਲੀ ਪਸੰਦ ਸੀ, ਅਗਰ ਉਹ ਚੋਣ ਲੜਦੇ ਤੇ ਲਾਜ਼ਮੀ ਤੌਰ ਤੇ ਰਿਜ਼ਲਟ ਹੋਰ ਹੁੰਦੇ, ਲੇਕਿਨ ਕਾਂਗਰਸ ਪਾਰਟੀ ਦੇ ਪੰਜਾਬ ਦੇ ਲੀਡਰਾਂ ਨੇ ਅਜਿਹੀਆਂ ਗੋਟੀਆਂ ਫਿੱਟ ਕੀਤੀਆਂ ਕਿ ਨੰਬਰ 2 ਨੂੰ ਟਿਕਟ ਦਿੱਤੀ ਗਈ ਤੇ ਨੰਬਰ 2 ਫਿਰ ਨੰਬਰ 2 ਹੀ ਰਹਿ ਗਿਆ। ਹੁਣ ਸਵਾਲ ਹੈ ਕਿ ਜਲੰਧਰ ਦੇ ਲੋਕ ਚਾਹੁੰਦੇ ਨੇ ਕਿ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦਿੱਤੀ ਜਾਵੇ। ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਹੁਣ ਜਿਹੜੇ ਸੰਭਾਵੀ ਉਮੀਦਵਾਰ ਉਹਨਾਂ 'ਚ ਚੌਧਰੀਆਂ ਦਾ ਪਰਿਵਾਰ, ਉਹ ਚੌਧਰੀ ਸੰਤੋਸ਼ ਸਿੰਘ ਦਾ ਹੋ ਸਕਦਾ ਜਾਂ ਫਿਰ ਚੌਧਰੀ ਸੰਤੋਖ ਸਿੰਘ ਦਾ ਹੋ ਸਕਦਾ। ਇਸੇ ਤਰ੍ਹਾਂ ਜਦ ਹੁਸ਼ਿਆਰਪੁਰ ਦੀ ਮੀਟਿੰਗ ਹੁੰਦੀ ਹੈ, ਕਿਉਂਕਿ ਹੁਸ਼ਿਆਰਪੁਰ ਵੀ ਰਾਖਵੀਂ ਸੀਟ ਆ, ਤੇ ਉੱਥੇ ਵੀ ਚਰਚਾ ਇਹ ਸ਼ੁਰੂ ਹੋਈ ਜਦ ਹੁਸ਼ਿਆਰਪੁਰ ਦੇ ਪੈਂਦੇ ਅਧੀਨ 9 ਹਲਕਿਆਂ ਦੇ ਇੰਚਾਰਜ ਤੇ ਇੱਕ ਕੋਆਰਡੀਨੇਟਰ k raju ਦੇ ਨਾਲ ਮੁਲਾਕਾਤ ਕਰਦੇ ਨੇ। ਜਦ ਚਰਚਾ ਕੀਤੀ ਜਾਂਦੀ ਕਿ ਇਸ ਰਾਖਵੀਂ ਸੀਟ ਤੋਂ ਕਿਸ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਤੇ ਜਿੱਤਣ ਦੀ ਸੰਭਾਵਨਾ ਕਿਹਦੀ ਹੈ, ਕਿਉਂਕਿ ਗੱਲ ਇਹ ਹੈ ਕਿ ਵਿਨੇਬਿਲਟੀ ਜਿਹੜੀ ਆ ਉਹ ਤੇ ਕਾਊਂਟੇਬਿਲਟੀ ਜਿਹੜੀ ਦੇਖੀ ਜਾ ਰਹੀ ਹੈ, ਤੇ ਉੱਥੋਂ ਆਵਾਜ਼ ਆਈ ਕਿ ਚਰਨਜੀਤ ਸਿੰਘ ਚੰਨੀ ਹੀ ਅਗਰ ਹੁਸ਼ਿਆਰਪੁਰ ਤੋਂ ਲੜਦੇ ਨੇ, ਕਿਉਂਕਿ ਇਹਨਾਂ ਦੋਨਾਂ ਹਲਕਿਆਂ ਦੇ ਵਿੱਚ, ਜਲੰਧਰ ਤੇ ਹੁਸ਼ਿਆਰਪੁਰ ਦੇ ਵਿੱਚ ਖਾਸ ਕਰਕੇ ਰਵੀਦਾਸੀਆ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਵੱਸਦਾ ਹੈਗਾ, ਤੇ ਹੁਸ਼ਿਆਰਪੁਰ ਤੋਂ ਵੀ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਵਾ ਉਹ ਲੋਕ ਸਭਾ ਚੋਣ ਲੜਾਈ ਜਾ ਸਕਦੀ ਹੈ। ਕਿ ਜੇ ਹੁਸ਼ਿਆਰਪੁਰ ਚੋਣ ਲੜਾਈ ਜਾਊਗੀ ਤੇ ਲਾਜ਼ਮੀ ਤੌਰ ਤੇ ਜਲੰਧਰ ਦੇ ਅਸਰ ਪਏਗਾ ਤੇ ਹੁਸ਼ਿਆਰਪੁਰ ਦੇ ਨਾਲ ਹੀ ਜਿਹੜੀ ਸੀਟ ਆ ਉਹ ਫਿਰ ਗੁਰਦਾਸਪੁਰ ਦੇ ਵੀ ਅੱਧਾ ਏਰੀਆ ਲੱਗ ਜਾਂਦਾ ਹੈਗਾ ਤੇ ਨਾਲ ਦੀ ਨਾਲ ਫਿਰ ਅਨੰਦਪੁਰ ਸਾਹਿਬ ਦਾ ਵੀ ਏਰੀਆ ਲੱਗ ਜਾਂਦਾ। ਇਸ ਕਰਕੇ ਇਹ ਤਿੰਨ ਚਾਰ ਸੀਟਾਂ ਤੇ ਖਾਸ ਕਰਕੇ ਜਿਹੜਾ ਰਿਜ਼ਰਵ ਭਾਈਚਾਰਾ, ਜਿਹੜਾ ਐਸਸੀ ਭਾਈਚਾਰਾ ਸੰਬੰਧ ਰੱਖਦਾ, ਉਹ ਬਾਕੀ ਸੀਟਾਂ ਤੇ ਵੀ ਅਸਰ ਪਾਏਗਾ, ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਅਗਰ ਹੁਸ਼ਿਆਰਪੁਰ ਤੋਂ ਲੜਾਈ ਜਾਂਦੀ ਆ। ਹੁਣ ਗੱਲ ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਉੱਥੋਂ ਹੁਸ਼ਿਆਰਪੁਰ ਤੋਂ ਸੰਭਾਵੀ ਉਮੀਦਵਾਰ ਕਿਹੜੇ ਨੇ, ਉਹ ਅਸੀਂ ਜਿਵੇਂ ਪਹਿਲਾਂ ਜ਼ਿਕਰ ਕਰ ਚੁੱਕੇ, ਉਹਦੇ 'ਚ ਪਵਨ ਕੁਮਾਰ ਆਦੀਆ ਤੇ ਸਿਟਿੰਗ ਐਮਐਲਏ ਜਿਹੜੇ ਨੇ ਡਾਕਟਰ ਰਾਜਕੁਮਾਰ ਚੱਬੇਵਾਲ। ਹਾਲਾਂਕਿ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਇੱਛਾ ਨਹੀਂ, ਪਹਿਲਾਂ ਵੀ ਉਹਨਾਂ ਨੇ 2019 ਦੇ ਵਿੱਚ ਚੋਣ ਲੜੀ ਸੀ, ਬਹੁਤ ਘੱਟ ਮਾਰਜਨ ਦੇ ਨਾਲ ਸੋਮ ਪ੍ਰਕਾਸ਼ ਦੇ ਹੱਥੋਂ ਚੋਣ ਹਾਰ ਗਏ ਸੀ, ਲੇਕਿਨ ਉਹ ਮੁੜ ਤੋਂ ਐਮਐਲਏ ਬਣੇ ਨੇ। ਅਗਰ ਚਰਨਜੀਤ ਸਿੰਘ ਚੰਨੀ ਨੇ ਜਲੰਧਰ ਲੜੀ ਤਾਂ ਲਾਜ਼ਮੀ ਤੌਰ ਤੇ ਉੱਥੋਂ ਜਾਂ ਤੇ ਫਿਰ ਪਵਨ ਕੁਮਾਰ ਆਦੀਆ ਜਾਂ ਫਿਰ ਜਿਹੜਾ ਕੇਰਲਾ ਤੋਂ ਡੀਜੀਪੀ ਅਹੁਦੇ ਤੋਂ ਰਿਟਾਇਰ ਹੋ ਕੇ ਆਏ ਨੇ, ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ, ਆਈਪੀਐਸ ਆਫੀਸਰ ਸੁਦੇਸ਼ ਕੁਮਾਰ। ਚਰਚਾ ਕਾਂਗਰਸ ਪਾਰਟੀ ਦੇ ਜਿਹੜੇ ਕਾਂਗਰਸ ਪਾਰਟੀ ਦੇ ਵੱਡੇ ਨੇਤਾ ਨੇ ਕੇਸੀ ਵੈਨੂਗੋਪਾਲ, ਕਿਉਂਕਿ ਉਹ ਜਿਹੜੇ ਨੇ ਉਹ ਉੱਥੋਂ ਦੇ ਕੇਰਲਾ ਦੇ ਨਾਲ ਹੀ ਸੰਬੰਧ ਰੱਖਦੇ, ਇਸ ਕਰਕੇ ਜਿਹੜੇ ਨੇ ਸੁਦੇਸ਼ ਕੁਮਾਰ ਹੋਣਾਂ ਦੇ ਚੰਗੇ ਸੰਪਰਕ ਦੇ ਵਿੱਚ ਨੇ ਤੇ ਕੇਸੀ ਵੈਨੂਗੋਪਾਲ ਨੇ ਹੀ ਸੁਦੇਸ਼ ਕੁਮਾਰ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ, ਇਸ ਕਰਕੇ ਉਹਨਾਂ ਦੇ ਵੀ ਜ਼ਿਆਦਾ ਚਾਂਸ ਨੇ। ਗੱਲ ਕਰਾਂਗੇ ਫਤਿਹਗੜ੍ਹ ਸਾਹਿਬ ਦੀ। ਫਤਿਹਗੜ੍ਹ ਸਾਹਿਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਚਮਕੌਰ ਸਾਹਿਬ ਜਿਹੜਾ ਵਿਧਾਨ ਸਭਾ ਹਲਕਾ, ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਆਉਂਦਾ ਹੈਗਾ। ਹਾਲਾਂਕਿ ਇੱਥੋਂ ਜਿਹੜੇ ਸਿਟਿੰਗ ਐਮਪੀ ਨੇ ਡਾਕਟਰ ਅਮਰ ਸਿੰਘ ਨੇ, ਜਿਹੜੇ ਕਿ ਆਈਏਐਸ ਆਫੀਸਰ ਨੇ, ਮੱਧ ਪ੍ਰਦੇਸ਼ ਦੇ ਵੱਡੇ ਅਹੁਦੇ ਤੋਂ ਰਿਟਾਇਰ ਹੋਣ ਤੋਂ ਬਾਅਦ ਉਹ ਸੈਂਟਰ ਦੇ ਵਿੱਚ ਡੈਪੂਟੇਸ਼ਨ ਤੇ ਵੀ ਆ ਗਏ ਸੀ। ਦਿਗਵਿਜੇ ਸਿੰਘ ਜਿਹੜੇ ਮੱਧ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ ਔਰ ਸੈਂਟਰ ਕਾਂਗਰਸ ਦੇ ਵਿੱਚ ਵੱਡੇ ਲੀਡਰ, ਉਹਨਾਂ ਦੇ ਕਾਫੀ ਕਰੀਬੀਆਂ ਚੋਂ ਇੱਕ ਨੇ। 17 ਦੇ ਵਿੱਚ ਵੀ ਉਹਨਾਂ ਨੇ ਚੋਣ ਲੜੀ ਸੀ, ਵਿਧਾਨ ਸਭਾ ਦੇ ਵਿੱਚ ਹਾਰ ਗਏ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦੇ ਨਾਲ ਉਹਨਾਂ ਨੇ ਸਲਾਹਕਾਰ ਦੇ ਤੌਰ ਤੇ ਕੰਮ ਕਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਉਹਨਾਂ ਲੋਕ ਸਭਾ ਦੀ ਤਿਆਰੀ ਕੀਤੀ ਤੇ ਫਤਿਹਗੜ੍ਹ ਸਾਹਿਬ ਤੋਂ ਚੋਣ ਲੜ ਗਏ। ਉਹਨਾਂ ਦੇ ਲੜਕੇ ਜਗਰਾਉਂ ਤੋਂ ਵੀ ਕਾਮਲ ਅਮਰ ਸਿੰਘ ਹੋਣਾਂ ਨੇ ਚੋਣ ਲੜੀ ਸੀ, ਲੇਕਿਨ ਹਾਰ ਗਏ। ਹੁਣ ਅਗਰ ਫਤਿਹਗੜ੍ਹ ਸਾਹਿਬ ਦੇ ਸੰਬੰਧਿਤ ਜਿਹੜੇ ਕੋਆਰਡੀਨੇਟਰ ਤੇ ਪਲੱਸ ਹਲਕਾ ਇੰਚਾਰਜਾਂ ਦੇ ਨਾਲ ਮੀਟਿੰਗ ਹੋਈ ਸੀ, ਜਿਹੜੇ ਲੀਡਰਸ਼ਿਪ ਡਿਵੈਲਪਮੈਂਟ ਮਿਸ਼ਨ ਦੇ ਨਾਲ ਜੁੜੇ ਨੇ, ਉਹਨਾਂ ਨੇ ਵੀ ਉੱਥੇ ਕਿਹਾ ਕਿ ਚਰਨਜੀਤ ਚੰਨੀ ਨੂੰ ਹੀ ਟਿਕਟ ਦਿੱਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਜਿੱਤ ਸਕਦੇ ਨੇ, ਕਿਉਂਕਿ ਚਮਕੌਰ ਸਾਹਿਬ ਹਲਕਾ ਫਤਿਹਗੜ੍ਹ ਸਾਹਿਬ ਦਾ ਪਾਰਟ ਆ, ਫਿਰ ਬੱਸੀ ਪਠਾਣਾ ਹੋ ਗਿਆ, ਜਾਂ ਜਿਹੜੇ ਫਤਿਹਗੜ੍ਹ ਸਾਹਿਬ ਦੇ ਨਾਲ ਸੰਬੰਧ ਰੱਖਦੇ ਲੋਕ ਵਿਧਾਨ ਸਭਾ ਹਲਕੇ, ਉਹਦੇ 'ਚ ਖਾਸ ਕਰਕੇ ਚਰਨਜੀਤ ਚੰਨੀ ਦਾ ਕਾਫੀ ਅਸਰ ਹੈ ਤੇ ਇਸ ਕਰਕੇ ਫਤਿਹਗੜ੍ਹ ਸਾਹਿਬ ਤੋਂ ਵੀ ਚਰਨਜੀਤ ਸਿੰਘ ਦੀ ਮੰਗ ਵਧੀ ਹੈ। ਅਗਰ ਚਰਨਜੀਤ ਸਿੰਘ ਚੰਨੀ ਨੇ ਨਾ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਚੋਣ ਲੜੀ ਤੇ ਲਾਜ਼ਮੀ ਤੌਰ ਤੇ ਅਗਰ ਸਿਟਿੰਗ ਐਮਪੀ ਦੀ ਹੀ ਟਿਕਟ ਰਹੀ ਤੇ ਫਿਰ ਡਾਕਟਰ ਅਮਰ ਸਿੰਘ ਆ, ਕੋਈ ਚੁਣੌਤੀ ਨਹੀਂ ਹੈ। ਤੇ ਜੇ ਡਾਕਟਰ ਅਮਰ ਸਿੰਘ ਹੋਣਾਂ ਦੀ ਸੀਟ ਕੱਟੀ ਗਈ ਤੇ ਲਾਜ਼ਮੀ ਤੌਰ ਤੇ ਚਾਹਣਗੇ ਕਿ ਉਹਨਾਂ ਦੇ ਲੜਕੇ ਕਾਮਲ ਅਮਰ ਸਿੰਘ ਹੋਣਾਂ ਨੂੰ ਦਿੱਤੀ ਜਾਵੇ। ਤੇ ਨਾਲ ਦੀ ਨਾਲ ਜਿਹੜਾ ਇੱਕ ਸਵਾਲ ਹੋ ਰਿਹਾ ਕਿ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਸਾਬਕਾ ਐਮਐਲਏ ਲਖਬੀਰ ਸਿੰਘ ਲੱਖਾ, ਜਿਹੜੇ ਪਾਇਲ ਤੋਂ ਐਮਐਲਏ ਬਣੇ ਸੀ, 22 ਚ ਹਾਰ ਗਏ, ਉਹ ਵੀ ਦਾਅਵੇਦਾਰ ਜਤਾ ਰਹੇ ਨੇ। ਔਰ ਇਸੇ ਤਰ੍ਹਾਂ ਜਿਹੜੇ ਬੱਸੀ ਪਠਾਣਾ ਤੋਂ ਐਮਐਲਏ ਬਣੇ ਸੀ ਗੁਰਪ੍ਰੀਤ ਸਿੰਘ ਜੀਪੀ, ਉਹ ਵੀ ਚਰਚਾ ਦੇ ਵਿੱਚ ਆ। 2022 ਦੇ ਵਿੱਚ ਜਿੱਥੇ ਗੁਰਪ੍ਰੀਤ ਸਿੰਘ ਜੀਪੀ ਨੇ ਲੜੀ, ਉੱਥੇ ਚਰਨਜੀਤ ਸਿੰਘ ਚੰਨੀ ਦੇ ਭਰਾ ਡਾਕਟਰ ਮਨੋਹਰ ਹੋਣਾਂ ਨੇ ਐਸਐਮਓ ਦੀ ਨੌਕਰੀ ਛੱਡ ਕੇ ਆਜ਼ਾਦ ਤੌਰ ਤੇ ਕਾਗਜ਼ ਭਰੇ ਸੀ। ਲੇਕਿਨ ਇਸ ਵਾਰ ਫਤਿਹਗੜ੍ਹ ਸਾਹਿਬ ਤੋਂ ਵੀ ਇਹ ਮੰਗ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਇੱਥੋਂ ਲੜਾਈ ਜਾਵੇ ਚੋਣ, ਕਿਉਂਕਿ ਉਹਨਾਂ ਦਾ ਹਲਕਾ ਚਮਕੌਰ ਸਾਹਿਬ ਵੀ ਇਸੇ ਲੋਕ ਸਭਾ ਦੇ ਅਧੀਨ ਪੈਂਦਾ। ਗੱਲ ਆਖਰੀ ਰਾਖਵੀਂ ਸੀਟ ਫਰੀਦਕੋਟ ਦੀ ਗੱਲ ਕਰਾਂਗੇ, ਜਿੱਥੇ ਫਤਿਹਗੜ੍ਹ ਸਾਹਿਬ, ਜਲੰਧਰ ਤੇ ਹੁਸ਼ਿਆਰਪੁਰ, ਜਲੰਧਰ ਤੇ ਹੁਸ਼ਿਆਰਪੁਰ ਦੇ ਵਿੱਚ ਰਵੀਦਾਸੀਆ ਭਾਈਚਾਰਾ ਵੱਡੀ ਗਿਣਤੀ 'ਚ ਵਸਦਾ ਹੈਗਾ। ਚਰਨਜੀਤ ਚੰਨੀ ਵੀ ਰਵੀਦਾਸੀਆ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ ਔਰ ਖਾਸ ਕਰਕੇ ਡੇਰਾ ਬੱਲਾਂ ਵਾਲੇ ਜਾਂ ਜਿਹੜੇ ਬਾਕੀ ਉੱਥੇ ਉਸ ਇਲਾਕੇ ਦੇ ਵਿੱਚ ਡੇਰੇ ਨੇ, ਉਹਨਾਂ ਦੀ ਵੀ ਪਹਿਲੀ ਪਸੰਦ ਚਰਨਜੀਤ ਚੰਨੀ ਹੈ। ਇਸ ਕਰਕੇ ਚਰਨਜੀਤ ਚੰਨੀ ਦੀ ਜ਼ਿਆਦਾ ਜਿਹੜੀ ਹੈ ਮੰਗ ਜਾਂ ਜਿੱਥੋਂ ਚੋਣ ਲੜ ਸਕਦੇ ਹੋ, ਜਾਂ ਜਲੰਧਰ ਹੋ ਸਕਦਾ ਜਾਂ ਹੁਸ਼ਿਆਰਪੁਰ ਹੋ ਸਕਦਾ। ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਐਸਸੀ ਭਾਈਚਾਰਾ ਵਸਦਾ, ਲੇਕਿਨ ਐਸਸੀ ਭਾਈਚਾਰੇ ਤੋਂ ਜ਼ਿਆਦਾ ਜਿਹੜਾ ਰਵੀਦਾਸੀਆ ਭਾਈਚਾਰਾ ਵਸਦਾ। ਬਾਕੀ ਵੀ ਐਸਸੀ ਭਾਈਚਾਰੇ ਦੀਆਂ ਜਿਹੜੇ ਸੰਬੰਧਿਤ 36 37 ਭਾਈਚਾਰਾ ਉਹ ਫਤਿਹਗੜ੍ਹ ਸਾਹਿਬ ਵੀ ਵਸਦਾ। ਲੇਕਿਨ ਗੱਲ ਚੌਥੀ ਸੀਟ ਫਰੀਦਕੋਟ ਦੀ ਆ। ਫਰੀਦਕੋਟ ਰਾਖਵਾਂ ਹਲਕਾ, ਇਸ ਹਲਕੇ ਦੇ ਵਿੱਚ ਜ਼ਿਆਦਾ ਜਿਹੜਾ ਵਾ ਜਲੰਧਰ, ਹੁਸ਼ਿਆਰਪੁਰ ਦੇ ਮੁਕਾਬਲੇ ਜਿਹੜਾ ਉੱਥੇ ਰਵੀਦਾਸੀਆ ਭਾਈਚਾਰਾ ਘੱਟ ਆ, ਜ਼ਿਆਦਾਤਰ ਉੱਥੇ ਮਜ਼੍ਹਬੀ ਸਿੱਖ ਭਾਈਚਾਰਾ ਵਸਦਾ ਹੈਗਾ। ਹਾਲਾਂਕਿ ਉੱਥੋਂ ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਵੇਲੇ ਗੁਲਜ਼ਾਰ ਸਿੰਘ ਰਣੀਕੇ ਨੂੰ ਵੀ ਉਤਾਰਿਆ, ਕਿਉਂਕਿ ਮਜ਼੍ਹਬੀ ਸਿੱਖ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ, ਹਾਰ ਗਏ ਸੀ। ਕਾਂਗਰਸ ਪਾਰਟੀ ਨੇ 2009 ਦੇ ਵਿੱਚ ਡੈਨੀ ਬੰਡਾਲਾ ਨੂੰ ਟਿਕਟ ਦਿੱਤੀ, ਕਿਉਂਕਿ ਉਹਨਾਂ ਦੇ ਫਾਦਰ ਵੀ ਮਿਨਿਸਟਰ ਰਹਿ ਚੁੱਕੇ ਨੇ, ਨਾਨਾ ਵੀ ਮਿਨਿਸਟਰ ਰਹਿ ਚੁੱਕੇ ਨੇ। ਸਰਦੂਲ ਸਿੰਘ ਬੰਡਾਲਾ ਦੇ ਲੜਕੇ ਨੇ ਡੈਨੀ ਬੰਡਾਲਾ, 2017 ਚ ਜੰਡਿਆਲਾ ਗੁਰੂ ਤੋਂ ਐਮਐਲਏ ਬਣੇ ਤੇ 2009 ਦੇ ਵਿੱਚ ਉਹਨਾਂ ਨੇ ਇਲੈਕਸ਼ਨ ਲੜੀ ਸੀ ਫਰੀਦਕੋਟ ਤੋਂ, ਕਿਉਂਕਿ ਫਰੀਦਕੋਟ 'ਚ ਐਸਸੀ ਭਾਈਚਾਰਾ ਵਸਦਾ, ਲੇਕਿਨ ਬਹੁਤ ਘੱਟ ਮਾਰਜਨ ਦੇ ਨਾਲ ਡੈਨੀ ਬੰਡਾਲਾ ਹਾਰ ਗਏ ਸੀ। ਪਰ ਹੁਣ ਸਵਾਲ ਹੈ ਕਿ ਫਰੀਦਕੋਟ ਦੀ ਜਦੋਂ ਮੀਟਿੰਗ ਹੈ, ਉਹਦੇ 'ਚ ਫਿਰ ਚਰਨਜੀਤ ਸਿੰਘ ਚੰਨੀ ਦਾ ਹੀ ਨਾਮ ਉੱਠਿਆ ਕਿ ਉਹਨਾਂ ਨੂੰ ਚੋਣ ਲੜਾਈ ਜਾਵੇ। ਜੇ ਚਰਨਜੀਤ ਸਿੰਘ ਚੰਨੀ ਨੂੰ ਫਰੀਦਕੋਟ ਲੜਾਉਂਦੇ ਨੇ ਤੇ ਨਾਲ ਦੀਆਂ ਜਿਹੜੀਆਂ ਸੀਟਾਂ ਨੇ ਫਿਰੋਜ਼ਪੁਰ ਜਾਂ ਬਠਿੰਡਾ, ਉਸ ਤੇ ਵੀ ਅਸਰ ਪਏਗਾ। ਹੁਣ ਸਵਾਲ ਹੈ ਕਿ ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਜਿਹੜੇ ਫਰੀਦਕੋਟ ਤੋਂ ਜਿਹੜੀ ਚਰਚਾ ਹੈ ਜਾਂ ਖਾਸ ਕਰਕੇ ਉੱਥੋਂ ਨੇ ਜਿਹੜੇ ਨਾਮ ਨੇ, ਇੱਕ ਤੇ ਮੌਜੂਦਾ ਜਿਹੜੇ ਐਮਪੀ ਨੇ ਜਿਹੜੇ ਆ, ਜਿਹਦੇ ਚ ਮੁਹੰਮਦ ਸਦੀਕ ਨੇ, ਲੋਕ ਗਾਇਕ ਨੇ, ਉਹਨਾਂ ਦੀ ਟਿਕਟ ਕੱਟਣ ਦੇ ਜ਼ਿਆਦਾ ਚਾਂਸ ਨੇ। ਲੇਕਿਨ ਅਗਰ ਉਹਨਾਂ ਦੀ ਟਿਕਟ ਕੱਟੀ ਜਾਂਦੀ ਹੈ ਤੇ ਉਹ ਆਪਣੀ ਧੀ, ਜਿਹੜੀ ਧੀ ਉਹਨਾਂ ਦਾ ਨਾਮ ਹੈ ਜਮੀਦ ਅਖਤਰ, ਉਹਨਾਂ ਦੇ ਚਰਚਾ ਕਿ ਉਹਨਾਂ ਦੇ ਹੱਕ ਵਿੱਚ ਹੈ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਵੇ। ਅਗਰ ਜਮੀਦ ਅਖਤਰ ਨੂੰ ਵੀ ਨਾ ਮਿਲਦੀ ਹੈਗੀ ਤੇ ਫਿਰ ਡੈਨੀ ਬੰਡਾਲਾ ਜਿਹੜੇ ਜੰਡਿਆਲਾ ਗੁਰੂ ਤੋਂ ਐਮਐਲਏ ਰਹਿ ਚੁੱਕੇ ਨੇ, ਉਹ ਫਿਰ ਭੱਜ ਦੌੜ ਕਰ ਰਹੇ ਨੇ ਕਿ ਫਰੀਦਕੋਟ ਤੋਂ ਉਹਨਾਂ ਨੂੰ ਟਿਕਟ ਦਿੱਤੀ ਜਾਵੇ। ਇੱਕ ਨਾਮ ਹੋਰ ਆਇਆ, ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਉੱਥੇ ਰਹਿ ਚੁੱਕੇ ਨੇ ਗੁਰਦਰਸ਼ਨ ਕੌਰ, ਉਹਨਾਂ ਦਾ ਲੜਕਾ ਪਰਮਿੰਦਰ ਸਿੰਘ ਡਿੰਪਲ। ਪਰਮਿੰਦਰ ਸਿੰਘ ਡਿੰਪਲ ਹੋਣਾਂ ਨੇ ਫਰੀਦਕੋਟ ਦੇ ਵਿੱਚ ਪੋਸਟਰ ਲਾਉਣੇ ਸ਼ੁਰੂ ਕਰ ਦਿੱਤੇ ਹੈਗੇ ਨੇ। ਇਸ ਤੋਂ ਇਲਾਵਾ ਲੁਧਿਆਣਾ ਤੋਂ ਜਿਹੜੇ ਗਿੱਲ ਹਲਕੇ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਵਿਧਾਇਕ ਰਹਿ ਚੁੱਕੇ ਨੇ ਕੁਲਦੀਪ ਸਿੰਘ ਵੈਦ, ਆਈਏਐਸ ਵੀ ਰਹਿ ਕੇ ਆਈਏਐਸ ਤੋਂ ਰਿਟਾਇਰਮੈਂਟ ਤੋਂ ਬਾਅਦ ਇਹ ਐਮਐਲਏ ਬਣ ਗਏ ਸੀ ਔਰ ਬਿੰਦ ਪਰਿਵਾਰ ਦੇ ਕਾਫੀ ਨੇੜੇ ਸਮਝੇ ਜਾਂਦੇ ਨੇ ਤੇ ਕੁਲਦੀਪ ਸਿੰਘ ਵੈਦ ਦੇ ਸਬੰਧ ਚਰਨਜੀਤ ਸਿੰਘ ਚੰਨੀ ਹੋਣਾਂ ਦੇ ਨਾਲ ਵੀ ਠੀਕ ਨੇ। ਇਸ ਕਰਕੇ ਕੁਲਦੀਪ ਸਿੰਘ ਵੈਦ ਦੇ ਵੀ ਚਰਚਾ ਨੇ ਕਿ ਫਰੀਦਕੋਟ ਤੋਂ ਟਿਕਟ ਲੜ ਸਕਦੇ ਨੇ। ਹਾਲਾਂਕਿ ਉੱਥੇ ਜ਼ਿਆਦਾ ਮਜ਼੍ਹਬੀ ਸਿੱਖ ਭਾਈਚਾਰਾ ਵੱਸਦਾ। ਕਾਂਗਰਸ ਪਾਰਟੀ ਨੇ ਵੀ ਐਕਸਪੈਰੀਮੈਂਟ ਕੀਤਾ ਸੀ ਡੈਨੀ ਬੰਡਾਲਾ ਦੇ ਰੂਪ 'ਚ, ਸ਼੍ਰੋਮਣੀ ਅਕਾਲੀ ਦਲ ਨੇ ਵੀ ਗੁਲਜ਼ਾਰ ਸਿੰਘ ਰਣੀਕੇ ਦੇ ਰੂਪ 'ਚ ਐਕਸਪੈਰੀਮੈਂਟ ਕੀਤਾ, ਲੇਕਿਨ ਕਾਮਯਾਬੀ ਨਹੀਂ ਮਿਲੀ। ਹਾਲਾਂਕਿ ਮੁਹੰਮਦ ਸਦੀਕ ਆ, ਮੁਹੰਮਦ ਸਦੀਕ ਹੋਣੀ ਚਾਹੇ ਪਹਿਲਾਂ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ, ਬਾਅਦ 'ਚ ਉਹਨਾਂ ਨੇ ਆਪਣੇ ਆਪ ਨੂੰ ਕਨਵਰਟ ਕਰ ਲਿਆ ਸੀ। ਇਸ ਕਰਕੇ ਇਹਨਾਂ ਦਾ ਜਦੋਂ ਬੱਸੀ ਪਠਾਣਾ ਤੋਂ ਅਕਾਲੀਆਂ ਦੇ ਖਾਸਮ ਖਾਸ, ਖਾਸ ਕਰਕੇ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਨੇ ਪ੍ਰਿੰਸੀਪਲ ਸੈਕਟਰੀ ਰਹਿ ਚੁੱਕੇ ਸੀ ਦਰਬਾਰਾ ਸਿੰਘ ਗੁਰੂ, ਜਦੋਂ ਭਦੌੜ ਤੋਂ ਦਰਬਾਰਾ ਸਿੰਘ ਗੁਰੂ ਹਾਰ ਗਏ ਸੀ ਜਿੱਥੋਂ ਮੁਹੰਮਦ ਸਦੀਕ ਦੇ ਹੱਥੋਂ, ਫਿਰ ਦਰਬਾਰਾ ਸਿੰਘ ਹੋਣਾਂ ਨੂੰ ਸੁਪਰੀਮ ਕੋਰਟ ਤੱਕ ਕੇਸ ਲੜਨਾ ਪਿਆ ਸੀ, ਲੇਕਿਨ ਫਿਰ ਵੀ ਉਹ ਐਮਐਲਏ ਬਣੇ ਰਹੇ ਸੀ। ਤੇ ਇਸ ਕਰਕੇ 2019 ਦੇ ਵਿੱਚ ਜਿਹੜਾ ਵਾ ਮੁਹੰਮਦ ਸਦੀਕ ਹੋਣੀ ਉੱਥੋਂ ਐਮਪੀ ਬਣੇ ਸੀ ਕਿ ਇਹ ਨਹੀਂ ਕਿ ਉੱਥੇ ਜਾਂ ਮਜ਼੍ਹਬੀ ਸਿੱਖ ਭਾਈਚਾਰਾ ਵੱਸਦਾ ਜ਼ਿਆਦਾ ਜਾਂ ਫਿਰ ਰਵਿਦਾਸੀਆ ਭਾਈਚਾਰਾ ਵੱਸਦਾ, ਲੇਕਿਨ ਮੁਹੰਮਦ ਸਦੀਕ ਜਿੱਤ ਗਏ ਕਿਉਂਕਿ ਇੱਕ ਲੋਕ ਗਾਇਕ ਨੇ ਤੇ ਉਹ ਲੋਕ ਗਾਇਕ ਨੇ ਜਿਨ੍ਹਾਂ ਨੇ ਚਾਰ ਚਾਰ ਪੀੜ੍ਹੀਆਂ ਤੱਕ ਗਾ ਲਿਆ ਗਿਆ। ਬਹੁਤ ਸਾਰੇ ਮੁਹੰਮਦ ਸਦੀਕ ਨੇ ਅਜਿਹੇ ਵਿਆਹਾਂ ਤੇ ਅਖਾੜੇ ਲਾਏ ਨੇ ਕਿ ਜਿਹੜੇ ਅੱਜ ਦੇ ਬੱਚੇ ਨੇ ਉਹਨਾਂ ਦੇ ਵਿਆਹ, ਉਹਨਾਂ ਦੇ ਪਿਓਾਂ ਦੇ, ਉਹਨਾਂ ਦੇ ਦਾਦਿਆਂ ਦੇ, ਉਹਨਾਂ ਦੇ ਪੜਦਾਦਿਆਂ ਦੇ, ਇੱਕ ਵੱਡਾ ਨਾਮ। ਇਸ ਕਰਕੇ ਮੁਹੰਮਦ ਸਦੀਕ ਹੋਣੀ 2019 ਦੇ ਵਿੱਚ ਫਰੀਦਕੋਟ ਤੋਂ ਜਿੱਤ ਗਏ। ਲੇਕਿਨ ਇਸ ਵਾਰ ਜੇ ਨਾ ਟਿਕਟ ਮਿਲੀ, ਉਹ ਆਪਣੀ ਧੀ ਵਾਸਤੇ ਚਾਹੁੰਦੇ ਨੇ। ਜੇ ਧੀ ਨੂੰ ਨਾ ਮਿਲੀ ਤੇ ਚਰਨਜੀਤ ਚੰਨੀ ਦੀ ਵੀ ਉੱਥੇ ਵੱਡੀ ਮੰਗ ਆ ਕਿ ਉਹਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਵੇ। ਲੇਕਿਨ ਕੁਲਦੀਪ ਸਿੰਘ ਵੈਦ ਵੀ ਲੱਗੇ ਹੋਏ ਨੇ ਤੇ ਡੈਨੀ ਬੰਡਾਲਾ ਵੀ ਤੇ ਪਰਮਿੰਦਰ ਸਿੰਘ ਡਿੰਪਲ ਵੀ। ਹੁਣ ਸਵਾਲ ਹੈ ਕਿ ਚਰਨਜੀਤ ਸਿੰਘ ਚੰਨੀ ਇੱਕ ਨੇ, ਹਲਕੇ ਚਾਰ ਨੇ, ਚਾਰਾਂ ਹਲਕਿਆਂ ਦੇ ਜਿਹੜੇ ਤਾਲਮੇਲ ਇੰਚਾਰਜ ਜਾਂ ਕੋਆਰਡੀਨੇਟਰ ਆ, ਉਹਨਾਂ ਦੀ ਜਿਹੜੀ ਮੀਟਿੰਗ ਹੋਈ ਉਹਦੇ 'ਚ ਵਾਰ-ਵਾਰ ਚਰਨਜੀਤ ਚੰਨੀ ਦਾ ਨਾਮ ਜਿਹੜਾ ਵਾ ਉੱਭਰ ਕੇ ਸਾਹਮਣੇ। ਹਰ ਕੋਈ ਚਾਹੁੰਦਾ ਕਿ ਜੇ ਉੱਥੇ ਕੋਈ ਸਹਿਮਤੀ ਨਾ ਬਣਦੀ ਤੇ ਚਰਨਜੀਤ ਚੰਨੀ ਨੂੰ ਸਾਡੇ ਹਲਕੇ ਵਿੱਚ ਭੇਜਿਆ ਜਾਵੇ, ਸਾਡੇ ਹਲਕੇ ਤੋਂ ਲੜਦੇ ਤੇ ਨਾਲ ਦੇ ਦੋ ਤਿੰਨ ਹਲਕਿਆਂ ਤੇ ਕਾਂਗਰਸ ਪਾਰਟੀ ਦੇ ਹੱਕ 'ਚ ਹਵਾ ਬਣ ਸਕਦੀ ਆ, ਕਿਉਂਕਿ ਦੁਆਬੇ ਦੇ ਵਿੱਚ ਤੇ ਮਾਝੇ ਦੇ ਵਿੱਚ ਖਾਸ ਕਰਕੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪਹਿਲਾਂ 111 ਦਿਨ ਵਾਸਤੇ ਰਹੇ, ਫਿਰ ਜੋ ਚਿਹਰਾ ਬਣਾਇਆ ਗਿਆ ਤੇ ਜਿੰਨੀਆਂ ਵੀ 18 ਸੀਟਾਂ ਆਈਆਂ ਖਾਸ ਕਰਕੇ ਦੁਆਬਾ ਤੇ ਮਾਝੇ 'ਚੋਂ ਚਰਨਜੀਤ ਸਿੰਘ ਚੰਨੀ ਦੀ ਇੱਕ ਵੱਡੀ ਭੂਮਿਕਾ। ਖਾਸ ਕਰਕੇ ਜਲੰਧਰ ਦੇ ਵਿੱਚ ਵੀ ਅਗਰ ਪ੍ਰਗਟ ਸਿੰਘ ਹੋਣੀ ਜਾਂ ਜੇ ਕੋਈ ਹੋਰ ਜਿੱਤੇ ਹੈਗੇ ਨੇ ਤੇ ਇਹਦੇ 'ਚ ਖਾਸ ਕਰਕੇ ਜਿਹੜਾ ਉਹਨਾਂ ਹਲਕਿਆਂ ਪਿੰਡਾਂ ਦੇ ਵਿੱਚ ਜਿੱਥੇ ਐਸਸੀ ਭਾਈਚਾਰਾ ਜ਼ਿਆਦਾ ਵੱਸਦਾ ਸੀ, ਉੱਥੇ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਵੋਟਾਂ ਪਈਆਂ, ਤਾਂ ਹੀ ਕਈ ਕਾਂਗਰਸੀ ਐਮਐਲਏ ਜਾਂ ਮੰਤਰੀ ਦੁਬਾਰਾ ਜਿੱਤੇ ਨੇ। ਹੁਣ ਸਵਾਲ ਹੈ ਕਿ ਕਾਂਗਰਸ ਪਾਰਟੀ ਨੇ ਫੈਸਲਾ ਕਰਨਾ ਕਿ ਰਾਖਵੀਆਂ ਸੀਟਾਂ ਤੋਂ, ਕਿਸ ਰਾਖਵੀਂ ਸੀਟ ਤੋਂ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦਿੱਤੀ ਜਾਂਦੀ ਹੈ ਔਰ ਚਰਨਜੀਤ ਸਿੰਘ ਚੰਨੀ ਦੀ ਕਿਹੜੀ ਇੱਛਾ। ਜੇ ਡੇਰਾ ਬੱਲਾਂ ਵਾਲਿਆਂ ਦੇ ਨਾਲ ਚਰਨਜੀਤ ਸਿੰਘ ਚੰਨੀ ਦਾ ਪਿਆਰ ਤੇ ਲਾਜ਼ਮੀ ਤੌਰ ਤੇ ਉਹ ਜਲੰਧਰ ਤੋਂ ਚੋਣ ਲੜ ਸਕਦੇ ਨੇ, ਜਿਹੜੀ ਉਹਨਾਂ ਦੀ ਬਾਈ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੇ ਕਈ ਲੀਡਰਾਂ ਨੇ ਉਹਨਾਂ ਦੀ ਟਿਕਟ ਕਟਾ ਦਿੱਤੀ ਸੀ। ਲੇਕਿਨ ਹੁਣ ਝਟਕਾ ਉਹਨਾਂ ਲੀਡਰਾਂ ਵਾਸਤੇ ਕਿ ਚੰਨੀ ਇੱਕ ਵਾਰ ਫਿਰ ਵਰਕਰਾਂ ਦੇ ਵਿੱਚ, ਖਾਸ ਕਰਕੇ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਲੀਡਰਾਂ ਦੇ ਵਿੱਚ ਜਾਂ ਹਲਕਿਆਂ ਦੇ ਵਿੱਚ ਪਹਿਲੀ ਪਸੰਦ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।